ਉਹ ਵੀ ਮਿੱਤਰੋ, ਕਹਿੰਦੇ ਦਾਣਾ ਮੰਡੀ 'ਚ ਪੈ ਗਿਆ ਝੂਟਾ, ਕਹਿੰਦੇ ਡਾਇਨਾਸੌਰ ਵਾਲੇ ਟੋਚਨ ਪਾਈ ਖੜੇ ਐ। ਕਿਆ ਮੁੰਡਿਓ, ਟੈਸਟ ਕਰ ਰਹੇ ਹੋ ਕੋਈ ਚੀਜ਼? ਟੈਸਟ ਕਰ ਰਹੇ ਹੋ? ਠੀਕ ਹੈ, ਠੀਕ ਹੈ। ਲੋ ਵੀ ਮਿੱਤਰੋ, ਕਹਿੰਦੇ ਡਾਇਨਾਸੌਰ ਉਹਦਾ ਥੱਲੇ ਉਤਰਿਆ ਲੱਕੀ ਹੈ।
ਲੱਕੀ ਥੱਲੇ ਫਿਰਦਾ, ਇਹਨੂੰ ਪਤਾ ਕਿਤੇ ਨਹੀਂ ਜਾਣ ਦਿੰਦਾ ਇਹ।
ਹੈਂ? ਲਓ ਵੀ ਮਿੱਤਰੋ,
ਡਾਇਨਾਸੌਰ ਵਾਲਾ ਹੈ।
ਮਾੜੀ ਲੈਫਟ ਚੱਕ ਦੇ ਉਹਦੀ, ਲੈਫਟ।
ਗੱਡੀ ਕਹਿੰਦਾ ਗਾਹਾਂ ਕਰ ਮਾੜੀ।
ਲੈਫਟ ਤਾਂ ਚੱਕ।
ਕਰ ਦੇਗਾ
ਮਾੜੀ ਜੀ ਰੇਸ ਕਰਦੀ ਮਾੜੀ ਜੀ।
ਉਧਰ ਲਾ ਦੇ।
ਹੋਰ ਚੱਕ ਦੇ, ਹੋਰ ਹੋਰ ਚੱਕ ਦੇ।
ਐ, ਮੈਨੂੰ ਫੜਾ, ਮੈਨੂੰ ਫੜਾ।
ਰੇਸ ਕਰਦੇ ਮਾੜੀ ਜੀ ਰੇਸ।
ਉਧਰ ਲਾ ਦੇ ਪਹਿਲਾਂ ਢੇਰੀ ਤੇ।
ਲਓ ਵੀ ਗੇਅਰ ਬਦਲ ਬਦਲ ਦੇਖਦੇ ਨੇ ਵੀ ਕੀ ਗੱਲਬਾਤ ਹੈ। ਕਿਹੜੇ ਗੇਅਰ ਚਲਾਇਆ ਹੁਣ? ਪਹਿਲੇ ਚਲਾਤਾ ਉਹ ਇਹ ਹੈਂ? ਕੱਢਦਾ ਆਵਾਜ਼ਾਂ ਡਾਇਨਾਸੌਰ। ਆਪਾਂ ਜਾਣਕਾਰੀ ਵੀ ਸਾਂਝੀ ਕਰਦੇ ਆ ਵੀ ਕਿਵੇਂ ਟੋਚਨ ਜਾਂ ਪਾਈ ਫਿਰਦੇ ਨੇ। ਲੱਕੀ, ਕੀ ਹਾਲ ਹੈ? ਕਿਵੇਂ ਘੁੰਟਸਾ ਦੀ ਦਾਣਾ ਮੰਡੀ ਪੱਟੀ ਜਾਂਦੇ ਹੋ?
ਅਈ ਬਸ ਟੈਸਟਿੰਗ ਚੱਲ ਰਹੀ ਆ।
ਹੈ? ਅੱਛਾ, ਟੂਰਨਾਮੈਂਟ ਤੇ ਪਾਉਣ ਖਾਤਰ ਕਿਵੇਂ?
ਹਰਿਆਣੇ ਚ ਇੱਕ ਯਾਰ, ਉੱਥੇ ਦੇਖਾਂਗੇ।
ਉੱਥੇ ਜਾਣਾ ਹੈ।
ਹਾਂ, ਮੈਂ ਕਿਹਾ ਕਰ ਲਈਏ ਤਿਆਰ।
ਠੀਕ ਹੈ ਬਾਈ। ਕਿਹੜੀ ਜਗ੍ਹਾ? ਕਿਹੜੀ ਜਗ੍ਹਾ?
ਹਰਿਆਣੇ ਚ ਇੱਧਰ ਹੀ ਆ ਯਾਰ, ਪਤਾ ਨਹੀਂ ਮੁੰਡੇ ਨੇ ਦੱਸਿਆ ਸੀਗਾ।
ਕਿੰਨੀ ਤਰੀਕ ਦਾ ਬਾਈ?
ਤਰੀਕ ਨੇੜੇ ਹੀ ਹਜੇ, ਉਹ ਰੱਖਣਗੇ, ਅਸੀਂ ਕਿਹਾ ਉਦੋਂ ਪਹਿਲਾਂ ਹੀ ਤਿਆਰ ਕਰ ਲਈਏ ਸੈੱਟ।
ਓਕੇ ਓਕੇ ਓਕੇ, ਵੀ ਤਿਆਰੀ ਚੱਲ ਰਹੀ ਹੈ ਪੂਰੀ।
ਹਾਂ, ਬਾਕੀ ਨਾਲੇ ਮੈਂ ਕਿਹਾ ਵੀਡੀਓ ਵੀਡੀਓ ਬਣਾ ਲਾਂਗੇ ਯਾਰ।
ਠੀਕ ਹੈ, ਠੀਕ ਹੈ,
ਹਾਂ, ਵਲੌਗ ਵਲੂਗ ਚੱਲੀ ਜਾਂਦੇ ਆ।
ਠੀਕ ਹੈ ਬਾਈ। ਚਲੋ ਵਧੀਆ ਗੱਲ ਹੈ।
ਹੋਰ ਦੱਸੋ।
ਇਹਦਾ ਡਾਇਨਾਸੌਰ ਆ ਗਿਆ। ਆਹਾ,
ਇਹ ਡੈਥ ਰੀਪਰ, ਇਹ ਵੀ ਆਪਣਾ ਹੀ ਹੈ।
ਇਹ ਵੀ ਆਪਣਾ ਹੀ ਹੈਗਾ। ਠੀਕ ਹੈ, ਠੀਕ ਹੈ। ਇਹ ਦੋਨੇ ਤਿਆਰ ਕਰਨੇ ਆ।
ਦੋਨੇ ਹੀ ਕਰਨੇ ਤਿਆਰ।
ਠੀਕ ਹੈ।
ਲਿਆ ਕਾਈ
ਠੀਕ ਹੈ, ਠੀਕ ਹੈ। ਜਹਾਜ਼ਾਂ ਵਾਲੇ ਪਾਏ ਪਏ ਨੇ ਪੂਰੇ ਵੱਡੇ ਹਨਾ ਟਾਇਰ ਟੂਰ ਤਾਂ।
ਪਾਣੀ ਪਾਣੀ ਬੰਦ ਹੁੰਦਾ ਟਾਇਰ।
ਪਾਣੀ ਕੱਢੀ ਜਾਂਦੇ ਆ ਪਤੰਦਰ ਹੈ, ਪਾਣੀ ਵੀ ਪੈਂਦਾ ਗਾ।